ਪਿਤੇ ਦਿਨੀ ਬਿਹਤ੍ਰੀ ਵਿੱਚ ਹੋਈਆਂ ਖੇਡਾਂ ਵਿੱਚ ਤਾਈ ਕਵਾਂਡੋ ਖੇਡਾਂ ਵਿੱਚ ਵਧੀਆ ਪ੍ਰਦਰਸ਼ਨ ਕਰਕੇ ਸ਼ਮਸ਼ੀਰ ਸਿੰਘ ਨੇ 골ਡ ਮੈਡਲ ਹਾਸਲ ਕਰਕੇ ਪੰਜਾਬ ਅਤੇ ਪਿੰਡ ਰੌਲੀ ਦਾ ਨਾਂ ਜਿੱਥੇ ਸੁਨਹਿਰੀ ਪੰਨਿਆਂ ਵਿੱਚ ਉਖਾਇਆ ਹੈ ਉਥੇ ਹੀ ਜਲੰਧਰ ਵਿੱਚ ਹੋਈਆਂ ਨੈਸ਼ਨਲ ਪੱਤਰ ਦੀਆਂ ਖੇਡਾਂ ਵਤਨ ਪੰਜਾਬ ਦੀਆਂ ਵਿੱਚ ਵੀ ਸ਼ਮਸ਼ੀਰ ਸਿੰਘ ਨੇ ਸ਼ਾਰਟ ਪੁੱਟ ਤੇ ਜਵੈਲ ਖੇਡਾਂ ਵਿੱਚ ਵੀ ਸ਼ਾਨਦਾਰ ਪ੍ਰਦਰਸ਼ਨ ਕਰਦਿਆਂ ਦੋ ਮੈਡਲ ਜਿੱਤ ਕੇ ਪਿੰਡ ਰੌਲੀ ਦਾ ਨਾਮ ਰੌਸ਼ਨ ਕੀਤਾ ਵਫਾਕਾਵਾ ਵਿੱਚ ਹੋਈਆਂ ਖੇਡਾਂ ਵਿੱਚ ਤਿੰਨ ਮੈਡਲ ਜਿੱਤ ਕੇ ਸ਼ਮਸ਼ੇਰ ਸਿੰਘ ਦਾ ਪਿੰਡ ਰੌਲੀ ਨੂੰ ਇੱਕ ਪਿੰਡ ਵਾਸੀਆਂ ਵੱਲੋਂ ਭਰਵਾ ਸਵਾਗਤ ਕੀਤਾ ਗਿਆ ਅੱਜ ਮੀਡੀਆ ਨਾਲ ਗੱਲਬਾਤ ਕਰਦੇ ਸ਼ਮਸ਼ੇਰ ਸਿੰਘ ਨੇ ਕਿਹਾ ਕਿ ਮੇਰੇ ਇੱਥੋਂ ਤੱਕ ਪਹੁੰਚਣ ਵਿੱਚ ਮੇਰੇ ਮਾਤਾ-ਪਿਤਾ ਤੇ ਮੇਰੀ ਕੋਚ ਮੈਡਮ ਦਾ ਬਹੁਤ ਵੱਡਾ ਯੋਗਦਾਨ ਹੈ ਉਹਨਾਂ ਨੇ ਕਿਹਾ ਕਿ ਜਿੱਥੇ ਮੈਂ ਬਹਿਰੀਨ ਵਿੱਚ ਹੋਈ ਮੁਕਾਬਲੇ ਵਿੱਚ 골ਡ ਮੈਡਲ ਜਿੱਤੇ ਉੱਥੇ ਜਲੰਧਰ ਵਿੱਚ ਹੋਈ ਹੈ ਖੇਡਾਂ ਅਤੇ ਪੰਜਾਬ ਦੀਆਂ ਵਿੱਚ ਸ਼ਾਰਟਪੁੱਟ ਦੇ ਜੁਐਲ ਵਿੱਚ ਖੇਡਾਂ ਤੋਂ 골ਡ ਮੈਡਲ ਜਿੱਤੇ ਹਨ ਅੱਜ ਮੈਂ ਇੰਨਾ ਖੁਸ਼ ਹਾਂ ਕਿ ਮੇਰੇ ਪਿੰਡ ਵਾਸੀਆਂ ਨੇ ਮੇਰਾ ਪਿੰਡ ਮੋਜਨ ਤੇ ਇੰਨਾ ਵੱਡਾ ਸਨਮਾਨ ਕੀਤਾ ਹੈ ਪੰਡਮੈਂਸ਼ਨਲ ਦੇ ਵਿੱਚ ਟਾਈਕਮੰਡੋ ਉਹ ਖੇਡੀ ਉਹ ਤੋਂ ਮੈਨੂੰ 골ਡ ਮੈਡਲ ਫਿਰ ਫੇਜਿੰਗ ਫਿਰ ਸ਼ਾਂਤਪੁਰ ਤਿੰਨਾ ਚੋ ਗੋਲਡਮੈਨ ਤਿੰਨਾ ਚੋ ਗੋਲਡਮੈਨ ਹਾਂਜੀ ਕਿੱਥੋਂ ਕਿੱਥੋਂ ਖੇਡ ਕੇ ਆਏ ਤੁਸੀਂ ਐ ਜੰਵੰਦਰ ਲੁਧਿਆਣੇ ਦੇ ਬਾਰੀਆਂ ਮਹਿਰীন ਹੋਂ ਫੇਜਿੰਗ ਅੰਦਰ ਗਏ ਸੀ ਤੇ ਇਸ ਤਰ੍ਹਾਂ ਮਹਿਸੂਸ ਕਰ ਰਹੇ ਹਾਂ ਅੱਜ 골ਡ ਮੈਡਲ ਜਿੱਤ ਕੇ ਬਾਸਪਾਤ ਤੇ ਪਿੰਡ ਵਾਸ ਸਿੰਘ ਨੇ ਸਨਮਾਨ ਕੀਤਾ ਬਹੁਤ ਵਧੀਆ ਮਹਿਸੂਸ ਮੈਂ ਮਤਲਬ ਕਿ ਜਿੰਦਗੀ ਦੇ ਇਹ ਮੇਰਾ ਪਰਸਪੈਕਟ ਐਕਸਪੀਰੀਅੰਸ ਸੀਗਾ ਮੈਂ ਕਦੇ ਇਹ ਸੋਚੀ ਨਹੀਂ ਸੀਗਾ ਵੀ ਮੈਂ ਇੱਥੇ ਤੱਕ ਉੱਪਰ ਚੂੰਗਾ ਆਉਣ ਵਾਲੇ ਸਮੇਂ ਵਿੱਚ ਕਿਸ ਤਰ੍ਹਾਂ ਜਰੂਰ ਹੋਊਗਾ ਆਉਣ ਵਾਲੇ ਸਮੇਂ ਚ ਮਤਲਬ ਜਿਵੇਂ ਜਿਵੇਂ ਦੀਆਂ ਗੇਮ ਆ ਜਾਣਗੇ ਮੈਂ ਗਾਂ ਨਹੀਂ ਕਾ ਪਾਰਟਿਸਪੇਟ ਕਰਾਂ ਕਦ ਦਾ ਰਹੂੰਗਾ ਲੱਗਦਾ ਪੰਜਾਬ ਲਈ ਇੱਕ ਵੱਡੇ ਮੈਡਲ ਲੈ ਕੇ ਵੀ ਆਉਂਗੇ ਆਉਣ ਵਾਲੇ ਸਮੇਂ ਚ ਹਾਂਜੀ ਆਉਣ ਵਾਲੇ ਸਮੇਂ ਚ ਕਿਸ ਤਰ੍ਹਾਂ ਦੀ ਪ੍ਰਾਪਤੀ ਹੋ ਮੈਂ ਇੱਕ ਦਿਨ ਆਉਣ ਵਾਲੇ ਸਮੇਂ ਚ ਪੂਰੇ ਪੰਜਾਬ ਵਾਸਤੇ ਗੋਲਡ ਮੈਡਲ ਜਿੱਤ ਕੇ ਲੈ ਕੇ ਆਉਂਗਾ ਇਹ ਮੇਰਾ ਪੂਰਾ 100% ਵਿਸ਼ਵਾਸ ਹੈ ਸਾਡੇ ਪਿੰਡ ਵਾਸਤੇ ਬਹੁਤ ਮਾਣ ਦੀ ਗੱਲ ਹੈ ਕਿ ਬੱਚਾ ਜਿਹੜਾ ਪੰਜਾਬ ਲੈਵਲ ਤੇ ਗੋਲਡ ਮੈਡਲ ਜਿੱਤ ਕੇ ਲੈ ਕੇ ਆਇਆ ਅਸੀਂ ਸਰਕਾਰਾਂ ਨੂੰ ਵੀ ਬੇਨਤੀਆਂ ਕਰਨਾ ਚਾਹੁੰਦੇ ਹਾਂ ਵੀ ਨਸ਼ਿਆਂ ਚੋਂ ਬਾਹਰ ਨਿਕਲ ਬਾਹਰ ਕੱਢ ਕੇ ਬੱਚਿਆਂ ਨੂੰ ਖੇਡ ਦੇ ਨਾਲ ਜੋੜਿਆ ਜਾਵੇ ਤਾਂ ਜੋ ਪੰਜਾਬ ਲੈਵਲ ਤੇ ਜਿੰਨੇ ਵੀ ਖਿਡਾਰੀ ਕੋਈ ਪਿੰਡ ਲੈਵਲ ਤੋਂ ਆ ਜਾਂ ਹੋਰ ਆ ਉਹ ਵੱਧ ਤੋਂ ਵੱਧ ਪੰਜਾਬ ਲਈ ਆਪਣੇ ਇੰਡੀਆ ਲਈ ਵੱਧ ਤੋਂ ਵੱਧ ਗੋਲਡ ਮੈਡਲ ਵਗੈਰਾ ਜਿੱਤ ਕੇ ਲੈ ਕੇ ਆਉਣ ਖਿਡਾਰੀਆਂ ਨੂੰ ਸਹੂਲਤਾਂ ਦੀ ਗੱਲ ਕੀਤੀ ਆ ਮਾਪਿਆਂ ਨੇ ਕਿ ਸਰਕਾਰਾਂ ਨੂੰ ਵੀ ਚਾਹੀਦਾ ਪੰਚਾਇਤਾਂ ਨੂੰ ਵੀ ਚਾਹੀਦਾ ਕਿ ਖਿਡਾਰੀਆਂ ਨੂੰ ਸਹੂਲਤਾਂ ਪ੍ਰਦਾਨ ਕੀਤੀਆਂ ਜਿਹੜੇ ਖਿਡਾਰੀ ਹੋਰ ਪੈਦਾ ਕੀਤੇ ਜਾ ਸਕਣ ਅਸੀਂ ਆਪਦੇ ਪਿੰਡ ਵੱਲੋਂ ਸਾਰੀ ਪੰਚਾਇਤ ਵੱਲੋਂ ਜਿਹੜਾ ਵੀ ਬੱਚਾ ਕੋਈ ਖੇਡ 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 ਦੇ ਵਿਸ਼ੇ ਵਿੱਚ ਆਉਣਾ ਚਾਹੁੰਦਾ ਹੈ ਖੇਡਣਾ ਚਾਹੁੰਦਾ ਹੈ ਅਸੀਂ ਉਹਦੀ ਪੂਰੀ ਸੰਯੋਗ ਦਵਾਂਗੇ ਪਿੰਡ ਪਧਰ ਦੇ ਅਸੀਂ 골ਡ ਜਿੱਤ ਕੇ ਲੈ ਕੇ ਆਏ ਆ ਬਸੀਂ ਤੋਂ ਕਿਸ ਤਰ੍ਹਾਂ ਦੇਖ ਲੈਣੀ ਆ ਆਜੀ ਜੀ ਸਾਡੇ ਪਿੰਡ ਲਈ ਪੂਰੀ ਮਾਨ ਦੀ ਗੱਲ ਹੈ ਸਾਡੇ ਲਈ ਨਹੀਂ ਸਾਰੇ ਪੰਜਾਬ ਦੀ ਮਾਨ ਦੀ ਗੱਲ ਹੈ ਜਿਹੜਾ ਬੱਚਾ ਹੈ ਸਾਡਾ 골ਡ ਮੈਡਲ ਜਿੱਤ ਕੇ ਲੈ ਕੇ ਆਇਆ ਅੱਗੇ ਤੋਂ ਵੀ ਅਸੀਂ ਇਹ ਮਾਪਿਆਂ ਨੂੰ ਵਿਸ਼ਵਾਸ ਦਿਵਾਉਣੇ ਆ ਕਿ ਸਾਰੀ ਪੰਚਾਇਤ ਸਾਰਾ ਨਗਰ ਇਹਨਾਂ ਦੇ ਨਾਲ ਆ ਜਿੱਥੇ ਵੀ ਲੋੜ ਆ ਸਾਰਾ ਨਗਰ ਸਾਰੀ ਪੰਚਾਇਤ ਇਹਨਾਂ ਦੇ ਨਾਲ ਖੜੀ ਹੈ ਹਾਂਜੀ ਇਹ ਬਿਲਕੁਲ ਬੱਲਾ ਜਨਸਥਾ ਛੋਟਾ ਸੀ ਬਿਲਕੁਲ ਮੰਜੇ ਦੇ ਪਿਆ ਸੀ ਇਹਨੂੰ ਬਹੁਤ ਜ਼ਿਆਦਾ ਸੰਘਰਸ਼ ਕੀਤਾ ਹੌਲੀ ਵਾਲੇ ਨੂੰ ਮੱਲਾ ਲਾਜ਼ਮੀ ਕਰਾਇਆ ਦਾ ਬਹੁਤ ਕੁਝ ਕਰਾਇਆ ਤੇ ਇਹਦੇ ਵਿੱਚ ਮੱਲਾ ਮਿਹਤ ਕਰਨ ਦੀ ਜ਼ਰੂਰਤ ਆ ਜ਼ਿਆਦਾ ਜ਼ਿਆਦਾ ਤੇ ਨਾਲ ਗਵਰਨਮੈਂਟ ਨਾਲ ਸਰਕਾਰਾਂ ਨੂੰ ਚਾਹੀਦੀਆਂ ਜਿੱਥੇ ਮੱਲਾ ਇਹ ਬੱਚੇ ਦੂਸਰੇ ਬੱਚੇ ਨਾਰਮਲ ਇਹਨਾਂ ਬੱਚਿਆਂ ਨੂੰ ਉਹਦੀ ਖਾਤਰ ਜ਼ਿਆਦਾ ਮੱਲਾ ਕੋਈ ਸਪੈਸ਼ਲ ਕੋਟਾ ਰੱਖਣਾ ਚਾਹੀਦਾ ਤੇ ਹੋਰ ਕਾਫੀ ਕੁਝ ਮੱਲਾ ਸਹੂਲਤਾਂ ਦੇਣੀ ਚਾਹੀਦੀਆਂ ਤਾਂ ਕਿ ਬੱਚੇ ਆਪਣੇ ਅੱਗੇ ਵੱਧ ਸਕਣ ਇਹਨਾਂ ਨੇ ਜਿੱਥੇ ਮੱਲਾ ਨੈਸ਼ਨਲ ਦੇ ਵਿੱਚ 골ਡ ਜਿੱਤਿਆ ਉਹ ਤੋਂ ਬਾਅਦ ਅੱਗੇ ਕੈਨੇਡਾ ਵਧਨ ਪੰਜਾਬ ਦੀਆਂ ਵਿੱਚ ਵੀ ਦੋ 골ਡ ਜਿੱਤੇ ਆ ਇਹ ਦੇ ਵਿੱਚ ਜੇਕਰ ਸਰਕਾਰਾਂ ਮਿਹਨਤ ਕਰਨ ਨਾਲ ਤੇ ਬੱਚੇ ਬਹੁਤ ਉੱਚੇ ਲੈਵਲ ਤੇ ਜਾ ਸਕਦੇ ਨੇ ਹੁਣ ਅੱਗੇ ਚੋਣ ਹੋਈ ਆ ਕਿੱਥੇ ਜਾ ਰਹੇ ਕੱਲ ਨੂੰ ਹੁਣ ਇਹ ਅੱਗੇ ਕੈਨੇਡਾ ਵਾਸਤੇ ਜਾ ਰਿਹਾ ਜੀ ਕਿਸ ਤਰ੍ਹਾਂ ਦਾ ਕੀਤਾ ਜਾ ਰਿਹਾ ਤਿਆਰੀਆਂ ਇਹਦੀਆਂ ਤਿਆਰੀਆਂ ਬਹੁਤ ਵਧੀਆ ਹੋ ਰਹੀਆਂ ਚੰਡੀਗੜ੍ਹ ਮੈਡਮ ਬਬੀਤਾ ਜੋ ਇਹਨਾਂ ਦੀ ਕੋਚ ਆ ਬਹੁਤ ਵਧੀਆ ਕੋਚਿੰਗ ਦੇ ਰਹੇ ਆ ਠੀਕ ਆ ਬਾਕੀ ਇੱਥੇ ਮੈਡਮ ਮੀਨਾ ਸ਼ਰਮਾ ਜੀ ਐ ਮੋਗੇ ਤੋਂ ਉਹਨਾਂ ਨੇ ਬਹੁਤ ਸਹਿਯੋਗ ਦਿੱਤਾ ਇਹਨਾਂ ਦਾ ਸਭ ਤੋਂ ਜ਼ਿਆਦਾ ਅਜੀ ਪਿੰਡ ਵਾਸੀਆਂ ਵੱਲੋਂ ਸਨਮਾਨ ਕੀਤਾ ਗਿਆ ਸੁਨਸੇਵ ਦਾ ਕਿਸ ਤਰ੍ਹਾਂ ਦੇਖ ਲਓ ਪੰਚਾਇਤ ਵੀ ਪਹੁੰਚੀ ਸੀ ਬਹੁਤ ਵਧੀਆ ਲੱਗਾ ਠੀਕ ਹੈ ਪੰਚਾਇਤ ਨੇ ਸਹਿਯੋਗ ਦਿੱਤਾ ਇਸ ਤਰ੍ਹਾਂ ਹੀ ਅੱਗੇ ਵੀ ਪੰਚਾਇਤ ਸਹਿਯੋਗ ਦਿੱਤ ਜਿੰਨ ਦਿਨ ਦੀ ਰਹੇ ਉਹਦੇ ਨਾਲ ਪਿੰਡ ਦਾ ਔਰ ਪੂਰੇ ਪੰਜਾਬ ਦਾ ਨਾਂ ਰੋਸ਼ਨ ਬੱਚਾ ਕਰ ਸਕਦਾ ਹੈ ਇਹਨਾਂ ਬੱਚਿਆਂ ਨੂੰ ਜ਼ਿਆਦਾਤਰ ਹੌਸਲੇ ਦੀ ਬਹੁਤ ਜ਼ਰੂਰਤ ਹੈ ਜਿੰਨਾਂ ਬੱਚਿਆਂ ਨੂੰ ਹੌਸਲਾ ਮਿਲੇਗਾ ਇਹ ਅੱਗੇ ਉਹਨੇ ਜ਼ਿਆਦਾ ਮੈਡਲ ਲਿਆ ਕਰ ਸਕਦੇ ਆ ਅੱਜ ਦਾਵਾ ਜਿਤਾਇਆ ਸ਼ਮਸ਼ੇਰ ਨੇ ਕਿ ਮੈਂ ਜਿਹੜਾ ਭਾਰਤ ਲਈ 골ਡ ਜਿੱਤ ਕੇ ਦਿਖਾਵਾਂਗਾ ਬਿਲਕੁਲ ਲੈ ਕੇ ਆਉਗਾ ਜੀ ਜਿਸ ਤਰ੍ਹਾਂ ਪਰ ਉਹ ਸਾਡੀ ਨਾਲ ਸੰਘਰਸ਼ ਦੀ ਜ਼ਰੂਰਤ ਹੈ ਸੰਘਰਸ਼ੇ ਬੱਚਿਆਂ ਵਾਸਤੇ ਬਹੁਤ ਜ਼ਿਆਦਾ ਸੰਘਰਸ਼ ਕਰਨਾ ਪੈਂਦਾ ਠੀਕ ਹੈ ਇਹਦੇ ਨਾਲ ਪੰਚਾਇਤਾਂ ਔਰ ਸਰਕਾਰਾਂ ਦੇਕਰ ਮਦਦ ਕਰਨ ਤੇ ਦੂਸਰੇ ਬੱਚਿਆਂ ਨਾਲ ਕਿਤੇ ਅੱਗੇ ਜਾ ਸਕਦੇ ਆ